ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ SAG ਕੰਪਨੀ ਦੇ ਟੌਪ ਦੇ ਪੰਜ ਬੁੱਲ ਲੈ ਕੇ ਆਏ ਆ, ਜਿਨ੍ਹਾਂ ਬੁੱਲਾਂ ਦਾ ਆਪਾਂ ਤੁਹਾਨੂੰ ਜਾਣੂ ਕਰਵਾਵਾਂਗੇ। ਸੋ ਇਹ ਜੋ ਬੁੱਲ ਆ, ਇਹ ਤਕਰੀਬਨ ਨਵੇਂ ਤੇ ਲੇਟੈਸਟ ਬੁੱਲ ਰਹਿਣ ਵਾਲੇ ਬੁੱਲ ਆ। ਸੋ ਜਿਵੇਂ ਕਿ ਪੁਰਾਣੇ ਬੁੱਲ ਸੀ 40 32, 44 32, 44 33, 40 116, 44 26, ਜਿੰਨੇ ਵੀ ਬੁੱਲ ਸੀਗੇ, ਉਹਨਾਂ ਬੁੱਲਾਂ ਤੋਂ ਵੱਖਰੇ ਆਪਾਂ ਇਹ ਟੌਪ ਦੇ ਪੰਜ ਬੁੱਲ ਲੈ ਕੇ ਆਏ ਆ, ਜੋ ਕਿ ਆਪਾਂ ਨੂੰ ਆਪਦੇ ਪਰਸਨਲ ਤੌਰ ਤੇ ਇਹ ਟੌਪ ਦੇ ਪੰਜ ਬੁੱਲ ਲੱਗ ਰਹੇ ਆ, ਠੀਕ ਆ। ਸੋ ਸਭ ਤੋਂ ਪਹਿਲਾਂ ਜੋ ਵੀਰ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਨੰਬਰ ਹੈਗਾ ਬੁੱਲ ਜੀ ਪੈਰਾਡਾਈਜ਼ HF 21275 paradise, ਜਿਸ ਦਾ ਕਿ ਤੁਸੀਂ PTA score ਦੇਖ ਸਕਦੇ ਆ ਪਲੱਸ 2283 kg, plus 64 kg ਇਸ ਦੀ ਫੈਟ ਆ, ਠੀਕ ਆ ਜੀ। ਤੇ ਜੋ ਹੈਗਾ ਪ੍ਰੋਟੀਨ ਉਹ ਹੈਗਾ ਜੀ ਪਲੱਸ 3.43%। ਸੋ ਪੈਰਾਡਾਈਸ ਜੋ ਇਸ ਦੀ ਪੂਰੀ ਪੈਡਾਗਰੀ ਉਹ ਹੈਗੀ ਜੀ Simon P cross Benz cross Icon. So productive life ਤੁਸੀਂ ਦੇਖ ਸਕਦੇ ਆ ਪਲੱਸ 4.7 ਮੰਥਸ, HCR plus 1.6, ਪੈਰਾਂ ਦਾ ਸਕੋਰ ਪਲੱਸ ਵਿੱਚ ਆ ਤੇ ਲੇਵੇ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ ਜਾ ਰਿਹਾ। ਸੋ ਬੁੱਲ ਦਾ 21275, high production, strong fertility and udder ਵੀ ਇਸ ਦਾ ਸਟਰੋਂਗ ਆ। ਸਾਇਰ ਕਾਲਵਿੰਗ ਜੋ ਇਸ ਦੀ ਈਜ਼ੀ ਕਾਲਵਿੰਗ ਹੋ ਸਕਦੀ ਆ। ਸੋ HF 21275 paradise number 1 ਤੇ ਬੁੱਲ ਰੱਖਿਆ ਆਪਾਂ, ਜਿਸ ਦੀ ਕਿ ਤੁਸੀਂ ਫੋਟੋ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਬਹੁਤ ਹੀ ਸ਼ਾਨਦਾਰ ਬੁੱਲ ਦਿਖਾਈ ਦੇ ਰਿਹਾ ਵਾ। ਇਸ ਤੋਂ ਥੱਲੇ ਬੁੱਲ ਹੈਗਾ ਜੀ, ਉਹ ਹੈਗਾ ਵੀ 21278, ਜਿਸ ਦਾ ਕਿ ਨਾਂ ਹੈਗਾ ਬੋਬਰ, ਜਿਸ ਦੀ ਕਿ ਬਰੀਡਿੰਗ ਹੈਗੀ ਆਪਣਾ VH Crown cross Sonic cross Super Shot. ਸੋ ਇਸ ਦਾ ਜੇ ਆਪਾਂ TPA score ਦੇਖੀਏ, ਉਹ ਹੈਗਾ ਜੀ 2661। ਲੇਵੇ ਦਾ ਸਕੋਰ ਤੁਸੀਂ ਦੇਖ ਸਕਦੇ ਆ ਪਲੱਸ 1.13 ਤੇ ਪੈਰਾਂ ਦਾ ਸਕੋਰ ਤੁਸੀਂ ਦੇਖ ਸਕਦੇ ਆ ਪਲੱਸ 0.58। ਸੋ ਥੱਲੇ ਇਸ ਦੇ ਪੂਰੇ ਲਿਨਰ ਚਾਰਟ ਆ, ਜੋ ਕਿ ਤਕਰੀਬਨ ਤੁਹਾਨੂੰ ਸਾਰੇ ਦੇ ਸਾਰੇ ਪੋਜ਼ੀਟਿਵ ਦਿਖਾਈ ਦੇ ਸਕਦੇ ਆ। ਲੇਵੇ ਦਾ ਸਕੋਰ ਜਿੰਨਾ ਵੀ ਥੱਲੇ ਦਿਖਾਈ ਦੇਊਗਾ, rear udder height, rear udder width, udder ਦੀ ਕਲੈਫਟ, ਸੋ ਲੇਵੇ ਵੱਲੋਂ ਤਾਂ ਕਿਸੇ ਪ੍ਰਕਾਰ ਦੀ ਸਮੱਸਿਆ ਹੈ ਹੀ ਨਹੀਂਗੀ। ਸੋ ਸਟੇਚਰ ਇਸ ਦਾ ਪਲੱਸ 0.27 ਹੈ, ਸਟਰੈਂਥ ਹੈਗੀ ਮਾਈਨਸ 1.16। ਸੋ ਇਹ ਇਸ ਦਾ ਪੂਰਾ ਲਿਨਰ ਚਾਰਟ ਆ, ਜੋ ਤੁਸੀਂ ਸਕਰੀਨ ਤੇ ਇਸ ਵਕਤ ਦੇਖ ਸਕਦੇ ਆ। ਸੋ ਜੇ ਮਿਲਕ ਦੀ ਪ੍ਰੋਡਕਸ਼ਨ ਦੀ ਗੱਲ ਕਰੀਏ, ਉਹ ਹੈਗੀ ਹੈ ਜੀ ਪਲੱਸ 1999 kg। ਸੋ ਉਸ ਦੇ ਨਾਲ ਹੈਗੀ ਫੈਟ ਹੈਗੀ ਪਲੱਸ 54 kg ਤੇ ਆਪਾਂ ਜੋ ਪ੍ਰੋਟੀਨ ਹੈਗਾ ਉਹ ਹੈਗਾ ਪਲੱਸ 51 kg, ਠੀਕ ਆ ਜੀ। ਸੋ ਹੈਲਥ ਐਂਡ ਫਰਟੀਲਿਟੀ ਦੇ ਵਿੱਚ 3.4 ਮੰਥ ਪ੍ਰੋਡਕਟਿਵ ਲਾਈਫ ਆ ਤੇ ਮਾਈਨਸ 0.3 ਇਸ ਦਾ DPR ਆ। ਅਡਰ ਦੀ ਹੈਲਥ ਹੈਗੀ ਆ 2.82, ਜਿਸ ਵਿੱਚ ਸੋਮੈਟਿਕ ਸੈੱਲ ਸਕੋਰ ਆ ਗਿਆ ਤੇ ਈਜ਼ੀ ਕਾਲਵਿੰਗ ਹੈਗੀ ਆ 2.0 ਸਾਇਰ ਕਾਲਵਿੰਗ ਏਸ ਆ ਤੇ ਡਾਟਰ ਕਾਲਵਿੰਗ ਏਸ ਹੈਗੀ ਇਸ ਦੀ 1.90। ਸੋ ਇਸ ਦੇ ਤੁਸੀਂ ਡਾਟਰਸ ਦੀ ਫੋਟੋ ਦੇਖ ਸਕਦੇ ਆ, ਜੋ ਕਿ ਇਸ ਦੀ ਮਾਂ ਦਾ ਜੋ ਹੈਗਾ ਸਕੋਰ ਵੈਰੀ ਗੁੱਡ 85 ਤੁਹਾਨੂੰ ਦਿਖਾਈ ਦੇ ਰਿਹਾ ਉਹ ਸਕਰੀਨ ਤੇ। ਜਿੰਨਾ ਵੀ ਸਕੋਰ ਅਪ ਹੁੰਦਾ, ਇਸ ਤੋਂ ਅੱਗੇ ਹੁੰਦਾ ਐਕਸੀਲੈਂਟ, ਜਦੋਂ 90 ਤੋਂ ਚਲਾ ਜਾਂਦਾ। ਸੋ ਜਦੋਂ 80 ਲਾਈਨ 'ਚ ਹੁੰਦਾ, ਉਸ ਨੂੰ ਆਪਾਂ ਵੈਰੀ ਗੁੱਡ ਕਹਿੰਦੇ ਆ। ਸੋ ਜਿੰਨਾ ਵੀ ਸਕੋਰ ਅਪ ਹੋਵੇ, ਉਨੀ ਆਪਾਂ ਚੰਗਾ ਮੰਨ ਸਕਦੇ ਹਾਂ, ਠੀਕ ਆ ਜੀ। ਸੋ ਇਹ ਦੋਨੇ ਬੁੱਲਾਂ ਦਾ ਤੁਹਾਨੂੰ ਅੰਕੜੇ ਦਿਖਾਈ ਦੇ ਦੇ ਸਕਦੇ ਇਹਨਾਂ ਦੇ, ਜਿਸ ਵਿੱਚ ਦਿਖਾਈ ਦੇ ਰਿਹਾ ਵਾ HF 21275 paradise, HF 21278 Boer, high production, strong fertility, udder ਦੀ ਹੈਲਥ ਸਟਰੋਂਗ ਆ, ਈਜ਼ੀ ਕਾਲਵਿੰਗ ਆ। ਸੋ ਇਹ ਹੋ ਗਿਆ ਨੰਬਰ 1 ਤੇ ਪੈਰਾਡਾਈਜ਼, ਨੰਬਰ 2 ਤੇ ਹੋ ਗਿਆ ਜੀ ਆਪਣਾ ਬੁੱਲ ਬੋਵਰ। ਇਸ ਤੋਂ ਅੱਗੇ ਜੋ ਨੰਬਰ 3, 4, 5 ਤੇ ਜਿੰਨੇ ਵੀ ਬੁੱਲ ਰੱਖੇ ਆਪਾਂ, ਇਹ ਤਿੰਨੋਂ ਬੁੱਲ ਇੱਕੋ ਹੀ ਆਪਣਾ ਇਹਨਾਂ ਤਿੰਨਾਂ ਬੁੱਲਾਂ ਦਾ ਜੋ ਇਹਨਾਂ ਦਾ ਪਿਓ ਆ, ਉਹ ਇੱਕੋ ਆ, ਠੀਕ ਆ। ਜੋ ਇਹਨਾਂ ਦਾ ਫਾਦਰ ਆ, ਉਹ ਇੱਕੋ ਆ, ਜਿਸ ਦਾ ਕਿ ਨਾਂ ਹੈਗਾ ਟਿੰਬਰ ਲੇਕ। ਟਿੰਬਰ ਲੇਕ ਸਨਸ ਦੇ ਇਹ ਤਿੰਨੋਂ ਬੁੱਲ ਆ, ਜਿਸ ਵਿੱਚ 40421 ਟਾਈਜ਼ਨ, 40422 ਕੇਨ, ਸੋ ਤੇ 10 253 ਜੈਮਰ। ਸੋ ਇਹਨਾਂ ਬੁੱਲਾਂ ਦੀ ਹੈਗੀ ਆ ਜੋ ਬਰੀਡਿੰਗ ਹੈਗੀ ਆ, ਟਿੰਬਰ ਲੇਕ ਕ੍ਰਾਸ ਜੈਮਸਨ ਕ੍ਰਾਸ ਲਾਈਟਰ, ਤੇ ਜੋ ਹੈਗੀ ਆ ਕੇਨ ਹੈਗੀ ਆ, ਉਸ ਦੀ ਹੈਗੀ ਟਿੰਬਰ ਲੇਕ ਕ੍ਰਾਸ ਐਗਰੋਨੌਟ ਕ੍ਰਾਸ ਜੋਸਪਰ। ਸੋ ਜੋ ਜੈਮਰ ਬੁੱਲ ਹੈਗਾ HF 10 253, ਉਸ ਦੀ ਹੈਗਾ ਜੀ ਟਿੰਬਰ ਲੇਕ ਫਰੈਜਲਡ ਕ੍ਰਾਸ ਕੈਰੀਜਨ। ਸੋ ਇਸ ਦਾ TPS score ਤੇ ਤਿੰਨਾਂ ਬੁੱਲਾਂ ਦੇਖ ਸਕਦੇ ਆ। ਟਾਈਜ਼ਨ ਦਾ ਹੈਗਾ 2745, ਕੇਨ ਦਾ ਹੈਗਾ ਵਾ 2733 ਤੇ ਜੋ ਜੈਮਰ ਹੈਗਾ, ਉਸ ਦਾ ਹੈਗਾ ਜੀ 2516। ਸੋ ਡੈਮ ਦੀ ਮਿਲਕ ਯੀਲਡ ਦਾ ਰਿਕਾਰਡ ਹੈਗਾ ਵਾ 14,243 ਟਾਈਜ਼ਨ ਦਾ, ਕੇਨ ਦਾ ਹੈਗਾ 13,977 ਤੇ ਜੈਮਰ ਦਾ ਹੈਗਾ 11,400। ਤੋ ਇਸ ਦੇ ਨਾਲ ਨਾਲ ਫੈਟ ਪਰਸੈਂਟੇਜ 4.03 ਹੈਗੀ ਟਾਈਜ਼ਨ ਬੁੱਲ ਦੀ ਤੇ ਕੇਨ ਦੀ ਹੈਗੀ 4.11 ਤੇ ਜੈਮਰ ਦੀ ਹੈਗੀ 3.99 ਤੇ ਅਡਰ ਦਾ ਸਕੋਰ ਹੈਗਾ 2.94 ਟਾਈਜ਼ਨ ਦਾ, ਕੇਨ ਦਾ ਹੈਗਾ 1.71 ਤੇ ਜੈਮਰ ਦਾ ਹੈਗਾ 0.93। ਸੋ ਇਹ ਸਾਰੇ ਅੰਕੜੇ ਜਿੰਨੇ ਵੀ ਤੁਹਾਨੂੰ ਦਿਖਾਈ ਦੇ ਰਹੇ ਟਿੰਬਰ ਲੇਕ ਬੁੱਲ ਦੇ ਸਨਸ ਦੇ, ਤਕਰੀਬਨ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਨੇ। TPI score ਤਿੰਨਾਂ ਬੁੱਲਾਂ ਦਾ ਬਹੁਤ ਸ਼ਾਨਦਾਰ ਦਿਖਾਈ ਦੇ ਰਿਹਾ। ਅਡਰ ਦਾ ਸਕੋਰ ਤਿੰਨਾਂ ਦਾ ਪੋਜ਼ੀਟਿਵ ਵਿੱਚ ਦਿਖਾਈ ਦੇ ਰਿਹਾ ਵਾ। ਸੋ ਇਹ ਹੈਗੇ ਟਿੰਬਰ ਲੇਕ ਦੇ ਸਨਸ ਪੂਰੇ ਟੌਪ ਦੇ, ਜੋ ਨੰਬਰ 3, 4 ਤੇ 5 ਆਪਾਂ ਕੈਟੇਗਰੀ ਵਿੱਚ ਰੱਖੇ ਆ। ਸੋ ਇਹ ਆਪਣੀ ਹੋ ਗਈ ਅੱਜ ਦੀ ਵੀਡੀਓ, ਜਿਸ ਵਿੱਚ ਹੋ ਗਏ ਟੌਪ ਦੇ ਪੰਜ ਬੁੱਲ ਸੈਗ ਕੰਪਨੀ ਦੇ, ਠੀਕ ਆ ਜੀ। ਜਿਸ ਵਿੱਚ ਆਪਾਂ ਨੰਬਰ 1 ਤੇ HF 21275 paradise ਤੇ ਨੰਬਰ 2 ਤੇ ਰੱਖਿਆ HF 21278 ਬੋਵਰ ਤੇ ਨੰਬਰ 3, 4 ਤੇ 5 ਤੇ ਰੱਖਿਆ ਆਪਾਂ ਟਿੰਬਰ ਲੇਕ ਬੁੱਲ ਦੇ ਤਿੰਨੋਂ ਸਨ, ਟਾਈਜ਼ਨ, ਕੇਨ ਤੇ ਜੈਮਰ, ਠੀਕ ਆ ਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।